ਸੀਗਾ, ਅਸੀਂ ਇੱਥੇ ਅੱਜ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਬੈਠਣਾ ਸੀ, ਲੇਕਿਨ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਇਸ ਕਰਕੇ ਅਸੀਂ ਆਹ ਪ੍ਰੋਗਰਾਮ ਜਿਹੜਾ ਕੈਂਸਲ ਕਰ ਰਹੇ ਹਾਂ। ਜਿਹੜਾ ਅੱਜ ਅਸੀਂ ਧਰਨਾ ਦੇਣਾ ਸੀ, ਬੜੀ ਹੀ ਦੇਖੋ ਸੋਚਣ ਵਾਲੀ ਗੱਲ ਹੈ ਕਿ ਇੱਕ ਬੰਦਾ ਜਿਹੜਾ ਪੰਜਾਬ ਦਾ ਮਾਹੌਲ, ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਜੀ ਬੜੀ ਮੰਦਭਾਗੀ ਘਟਨਾ ਹੋਈ ਹੈ ਖੰਨੇ ਦੇ ਵਿੱਚ। ਸਾਡੇ ਸਮਰਾਲੇ ਦੇ ਐਸਐਚਓ ਸਾਹਿਬ, ਡੀਪੀ ਸਾਹਿਬ ਦਵਿੰਦਰਪਾਲ ਜੀ, ਜਿਨ੍ਹਾਂ ਦਾ ਐਕਸੀਡੈਂਟ ਹੋ ਗਿਆ ਸੀ, ਅੱਜ ਉਹਨਾਂ ਦਾ ਸੰਸਕਾਰ ਹੈ। ਸਾਡਾ ਅੱਜ ਧਰਨਾ ਸੀਗਾ, ਅਸੀਂ ਇੱਥੇ ਅੱਜ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਬੈਠਣਾ ਸੀ, ਲੇਕਿਨ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਇਸ ਕਰਕੇ ਅਸੀਂ ਆਹ ਪ੍ਰੋਗਰਾਮ ਜਿਹੜਾ ਕੈਂਸਲ ਕਰ ਰਹੇ ਹਾਂ। ਜਿਹੜਾ ਅੱਜ ਅਸੀਂ ਧਰਨਾ ਦੇਣਾ ਸੀ, ਬੜੀ ਹੀ ਦੇਖੋ ਸੋਚਣ ਵਾਲੀ ਗੱਲ ਹੈ ਕਿ ਇੱਕ ਬੰਦਾ ਜਿਹੜਾ ਪੰਜਾਬ ਦਾ ਮਾਹੌਲ, ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨ ਵਾਸਤੇ ਬਾਰ-ਬਾਰ ਹੈ। ਪਹਿਲਾਂ ਉਹਨੇ ਪਟਿਆਲੇ ਕਾਲੀ ਮਾਤਾ ਮੰਦਿਰ ਦੇ ਵਿੱਚ ਉਹਨੇ ਬਕਵਾਸ ਕੀਤੀ ਔਰ ਉੱਥੇ ਦੰਗੇ ਕਰਾਏ। ਦੇਖੋ ਕਿੰਨੇ ਬੰਦੇ ਦੇ ਸੱਟਾਂ ਵੱਜੀਆਂ ਤੇ ਫਿਰ ਭੱਜਿਆ ਕਿਵੇਂ? ਮੂੰਹ ਲਪੇਟ ਕੇ ਸਕੂਟਰ ਦੇ ਪਿੱਛੇ ਲੁੱਕ ਕੇ ਭੱਜਿਆ ਤੇ ਫਿਰ ਬਿਆਨ ਦਿੰਦਾ ਹੈ ਕਿ ਮੈਨੂੰ ਖਤਰਾ ਹੈ ਜੀ, ਮੈਨੂੰ ਹਿੰਦੂਆਂ ਤੋਂ ਖਤਰਾ ਹੈ, ਜਾਣਬੁੱਝ ਕੇ ਅੱਗ ਲਾਉਣ ਪਿੱਛੇ। ਅੱਜ ਇੱਕ ਵੀਡੀਓ ਮੈਂ ਤੁਹਾਨੂੰ ਸਾਰਿਆਂ ਨੂੰ ਸੈਂਡ ਕਰੂੰਗਾ, ਤੁਸੀਂ ਵਿੱਚ ਜ਼ਰੂਰ ਚਲਾਇਓ ਕਿ ਸਾਡੇ ਬਗੇਸ਼ਵਰ ਧਾਮ ਦੇ ਜਿਹੜੇ ਸਨਾਤਨ ਧਰਮ ਦੇ ਸਾਡੇ ਸੰਤ ਨੇ, ਜਿਨ੍ਹਾਂ ਦੇ ਕਰੋੜਾਂ ਅਨੁਯਾਈ ਨੇ, ਜਿਹੜੇ ਕਿ ਹਮੇਸ਼ਾ ਏਕਤਾ ਦੀ, ਹਿੰਦੂ ਸਿੱਖ ਏਕਤਾ ਦੀ ਗੱਲ ਕਰਦੇ ਆ, ਤੇ ਉਹਨਾਂ ਨੇ ਅੱਜ ਪੈਦਲ ਯਾਤਰਾ ਵੀ ਕੀਤੀ ਸੀ ਸਨਾਤਨ ਬੋਰਡ ਪਿੱਛੇ, ਤੇ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਜੈਕਾਰੇ ਤੇ ਜੋ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਹਿੰਦੂ ਸਿੱਖ ਭਾਈਚਾਰੇ ਨੂੰ ਨਾਲ ਲੈ ਕੇ ਉਹ ਯਾਤਰਾ ਸ਼ੁਰੂ ਕਰੀ ਸੀ। ਉਹਨਾਂ ਨੇ ਪਿੱਛੇ ਕੁ ਨੂੰ ਸੰਭਲ ਦੇ ਵਿੱਚ ਯੂਪੀ 'ਚ ਇੱਕ ਮਸਜਿਦ ਹੈ ਜਿੱਥੇ ਕਿ ਭੋਲੇਨਾਥ ਦਾ ਮੰਦਿਰ ਹੈ, ਹਰੀਹਰ ਮੰਦਿਰ, ਉਹਦੇ ਬਾਰੇ ਉੱਥੇ ਦੰਗੇ ਹੋਏ ਸੀ, ਉਹਦੇ ਬਾਰੇ ਕੋਈ ਗੱਲ ਕਹੀ। ਇਸ ਜਿਹੜਾ ਪਰਵਾਨਾ, ਜਿਹੜਾ ਪਰਵਿੰਦਰ ਸਿੰਘ ਪਰਵਾਨਾ ਜਿਹੜਾ ਰਾਜਪੁਰੇ ਦਾ, ਜਿਹਨੂੰ ਤੇ ਦੰਗੇ ਕਰਾਉਣ ਦੀ ਆਦਤ ਹੈ, ਇਹਨੇ ਉਹ ਜਿਹੜਾ ਹਰੀਹਰ ਮੰਦਿਰ ਦਾ ਮੁੱਦਾ ਚੱਕ ਕੇ ਹਰੀ ਮੰਦਿਰ ਸਾਹਿਬ, ਜਿਹੜਾ ਸਾਡੇ ਅੰਮ੍ਰਿਤਸਰ ਹਰੀ ਮੰਦਿਰ ਸਾਹਿਬ, ਜਿੱਥੇ ਕਿ ਕਰੋੜਾਂ ਹਿੰਦੂ ਆ ਕੇ ਆਪਣਾ ਸੀਸ ਝੁਕਾਉਂਦਾ ਹੈ, ਉਹਨੂੰ ਮੁੱਦਾ ਬਣਾ ਕੇ ਕਿ ਆਈ ਜੀ ਗੁਰਦੁਆਰੇ ਨੂੰ ਢਾਹਣ ਦੀ ਗੱਲਾਂ ਕਰਦੇ ਆ ਜੀ, ਗੁਰਦੁਆਰੇ ਨੂੰ ਮੰਦਿਰ ਬਣਾਉਣ ਦੀਆਂ ਗੱਲਾਂ ਕਰਦੇ ਆ ਜੀ। ਇਹ ਉਹ ਮੁੱਦੇ ਨੂੰ ਲੈ ਕੇ ਤੁਹਾਡੀ ਅਸੀਂ ਇੰਦਰਾ ਮਾਰਤੀ, ਤੁਹਾਡਾ ਬੇਅੰਤ ਮਾਰਤਾ, ਲੱਖਾਂ ਫੌਜੀਆਂ ਨੂੰ ਕਹਿੰਦਾ ਗੋਲੀ ਮਾਰ ਕੇ ਅਸੀਂ ਭੁੰਨਿਆ, ਸਾਡਾ ਕੁਝ ਨਹੀਂ ਵਿਗੜਿਆ। ਮੈਂ ਪਰਵਾਨੇ ਨੂੰ ਪੁੱਛਣਾ ਚਾਹੁੰਦਾ ਕਿ 84 ਦੇ ਦੰਗਿਆਂ ਦੇ ਵਿੱਚ ਜਿਹੜੇ ਸਾਡੇ ਨਿਰਦੋਸ਼ ਹਿੰਦੂ ਤੇ ਸਿੱਖ ਭਰਾ, ਜਿਨ੍ਹਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਮਰੇ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਮਾਰਤੇ ਦਿੱਲੀ ਦੇ ਵਿੱਚ, ਉਹ ਸਿੱਖਾਂ ਦਾ ਕੀ ਕਸੂਰ ਸੀਗਾ? ਲੇਕਿਨ ਇਹੋ ਜਿਹੇ ਬੰਦੇ ਜਿਹੜੇ ਮੁੱਕਦੇ ਨੇ, ਹਿੰਦੂ ਸਿੱਖ ਭਾਈਚਾਰੇ 'ਚ ਫਰਕ ਪਾਉਂਦੇ ਆ ਤੇ ਦੰਗੇ ਕਰਾ ਕੇ ਆਪ ਲੁਕ ਜਾਂਦੇ ਆ।
ਪਰਵਾਨਾ ਕਹਿੰਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ ਤੇਰੇ ਪੈਣਾ, ਜਿਹੜੇ ਉਸ ਦੰਗੇ ਦੇ ਵਿੱਚ ਹਿੰਦੂ ਸਿੱਖ ਮਰਨਗੇ ਉਹਨਾਂ ਨੂੰ ਫਰਕ ਪੈਣਾ। ਪ੍ਰਸ਼ਾਸਨ ਨੂੰ ਅਸੀਂ 30 ਤਰੀਕ ਦੀ ਦਰਖਾਸਤ ਦਿੱਤੀ ਹੋਈ ਹੈ ਕਿ ਇੱਥੇ ਕਾਰਵਾਈ ਕਰਕੇ ਇਹਨੂੰ ਜੇਲ੍ਹ ਵਿੱਚ ਭੇਜਿਆ ਜਾਵੇ। ਪੂਰੇ ਪੰਜਾਬ ਦੇ ਵਿੱਚ ਦਰਖਾਸਤਾਂ ਦਿੱਤੀਆਂ ਗਈਆਂ, ਲੇਕਿਨ ਤੁਸੀਂ ਇਹ ਦੇਖੋ ਕਿੰਨੀ ਹੀ ਮਾੜੀ ਗੱਲ ਹੈ, ਨਾ ਸਰਕਾਰ ਦਾ ਕੋਈ ਮੰਤਰੀ, ਨਾ ਕੋਈ ਐਮਐਲਏ, ਨਾ ਐਮਪੀ, ਕੋਈ ਨਹੀਂ ਬੋਲ ਰਿਹਾ, ਨਾ ਪ੍ਰਸ਼ਾਸਨ ਉਹਤੇ ਕਾਰਵਾਈ ਕਰ ਰਿਹਾ। ਤੁਸੀਂ ਉਹ ਵੀਡੀਓ ਜ਼ਰੂਰ ਚਲਾਇਓ। ਤਾਂ ਮੈਂ ਆਮ ਜਨਤਾ ਨੂੰ ਪੁੱਛਣਾ ਚਾਹੁੰਦਾ, ਕਿਆ ਉਹਤੇ ਪਰਚਾ ਬਣਦਾ ਜਾਂ ਨਹੀਂ ਬਣਦਾ? ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜੇ ਪਰਚਾ ਨਹੀਂ ਵੀ ਬਣਦਾ ਤਾਂ ਸਾਨੂੰ ਉਹਦੀ ਰਿਪੋਰਟ ਦਿੱਤੀ ਜਾਵੇ, ਅਸੀਂ ਸਿੱਧਾ ਕੋਰਟ 'ਚ ਜਾ ਸਕੀਏ, ਅਸੀਂ ਕੋਰਟ 'ਚ ਕੇਸ ਲਾਈਏ। ਅਸੀਂ ਪਰਵਾਨੇ ਨੂੰ ਛੱਡਣਾ ਨਹੀਂ ਚਾਹੀਏ ਸਾਨੂੰ ਕੋਰਟ 'ਚ ਤੱਕ ਜਾਣਾ ਪਵੇ, ਕਿਉਂਕਿ ਉਹਨੇ ਸਾਡੇ ਜਿਹੜੇ ਧਰਮ ਦੇ ਜਿਹੜੇ ਗੁਰੂ ਨੇ ਉਹਨਾਂ ਨੂੰ ਗਲਤ ਬੋਲਦਾ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ। ਜੈ ਸ਼੍ਰੀ ਰਾਮ।
ਤੁਹਾਡੀ ਸੁਣਵਾਈ ਨਹੀਂ ਹੁੰਦੀ ਕੋਈ ਪ੍ਰਸ਼ਾਸਨ ਵੱਲੋਂ, ਫਿਰ ਅੱਗੇ ਤੁਹਾਡੀ ਫਰਦਰ ਕੀ ਹੈ?
ਅੱਜ ਤੁਹਾਨੂੰ ਅਸੀਂ ਦੱਸਿਆ ਕਿ ਅੱਜ ਜਿਹੜੀ ਮੰਦਭਾਗੀ ਘਟਨਾ, ਐਸਐਚਓ ਸਾਹਿਬ ਦੀ ਜਿਹੜੀ ਡੈਥ ਹੋ ਗਈ ਸੀ ਐਕਸੀਡੈਂਟ ਨਾਲ, ਇਸ ਕਰਕੇ ਅਸੀਂ ਕੈਂਸਲ ਕਰਤਾ। ਇੱਕ ਹਫ਼ਤੇ ਦਾ ਅਸੀਂ ਟਾਈਮ ਦਿੰਦੇ ਹਾਂ, ਅਗਰ ਪ੍ਰਸ਼ਾਸਨ ਨੇ ਪੰਜਾਬ 'ਚ ਕਿਤੇ ਵੀ ਪਰਚਾ ਹੋਵੇ, ਅਗਰ ਪਰਚਾ ਨਹੀਂ ਹੁੰਦਾ ਤਾਂ ਆਉਣ ਵਾਲੇ ਐਤਵਾਰ ਨੂੰ ਅਸੀਂ ਰੋਸ ਰੈਲੀ ਕੱਢ ਕੇ ਪੰਜਾਬ ਸਰਕਾਰ ਤੇ ਪੰਜਾਬ ਪ੍ਰਸ਼ਾਸਨ ਦਾ ਵੀ ਪੁਤਲਾ ਸਾੜਾਂਗੇ।